ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਹੀ ਸੋਹਣੇ ਆਰਟੀਕਲਸ ਲੈ ਕੇ ਆਏ ਹਾਂ। ਅਪਰ ਹਾਈ ਕਲਾਸ ਦੇ ਸੂਟ ਰਹਿਣਗੇ ਜੀ, ਹੈਂਡ ਵਰਕ ਦੇ ਸੂਟ ਰੈਡੀ ਹੋਏ ਨੇ। ਕਲਰ ਚਾਰਟ ਚੈੱਕ ਕਰ ਲਓ, ਸਾਰੇ ਬਹੁਤ ਹੀ ਸੋਹਣੇ ਕਲਰ ਹੈਗੇ ਨੇ। ਬ੍ਰਾਈਡਲ ਸੂਟਸ ਆਣਗੇ ਜੀ, ਹੈਂਡ ਵਰਕ ਦਾ ਕੰਮ ਹੈਗਾ ਜੀ, ਟੋਟਲੀ ਹੈਂਡ ਦੇ ਸੂਟ। ਤੇ ਫੈਬਰਿਕ ਜਿਹੜਾ ਆਉਣਾ ਜੀ pure glass, pure glass means ਕਿ ਅਸਲੀ ਵਾਲਾ ਗਲਾਸ ਪਿਓਰ ਦਾ। ਸੂਟ ਦੇਖੋ ਤੁਸੀਂ, ਇਹ ਸੂਟ ਨਹੀਂ ਆ, ਇਹ ਤੁਸੀਂ ਮੰਨੋ ਕਿ ਗਹਿਣਾ ਆ ਇੱਕ, ਇਹ ਜਵੈਲਰੀ ਆ ਇੱਕ ਤਰ੍ਹਾਂ ਦੀ। ਇਹ ਲਓ ਜੀ, ਪਿਓਰ ਦਾ ਫੈਬਰਿਕ ਜੇ। ਇੱਧਰ ਦੇਖੋ, ਸੁਪਰ ਫਾਈਨ ਕੁਆਲਿਟੀ ਦੀ ਗਲਾਸ, ਘੇਰਾ, ਸਾਰੀ ਫਰੰਟ ਹੈਵੀ ਵਰਕ ਆਏਗੀ ਜੀ। ਇੱਕ ਸੈਕਿੰਡ, ਇਹ ਲਓ, ਗਲੇ ਦੇ ਉੱਪਰ ਵੀ ਵਰਕ, ਗਲੇ ਤੱਕ ਸਾਰਾ ਹੀ ਵਰਕ ਆਏਗਾ। ਸਾਰੀ ਫਰੰਟ ਹੈਵੀ। ਇਹ ਲਾਗੇ ਕਲੋਜ਼ਅਪ ਦੇਖੋ, ਇਹ ਸਾਰਾ ਹੈਂਡ ਦਾ ਕੰਮ ਆ, ਕੋਈ ਮਸ਼ੀਨੀ ਨਹੀਂ ਆ। ਇਹ ਦੇਖੋ, ਇਹ ਹੈਂਡ ਦੀ ਸਬੂਤੀ ਆ ਜੀ। ਤਿੱਲਾ, ਦਬਕਾ, ਮਕੈਸ਼, ਪਰਲ ਵਰਕ, ਆਰੀ ਵਰਕ, ਸਿੱਪੀ ਵਰਕ, ਨਗ ਲੱਗੇ ਆ ਬਹੁਤ ਹੀ ਸੋਹਣੇ। ਇੱਥੋਂ ਗਲਾ ਬਣੇਗਾ ਤੁਹਾਡਾ, ਇੱਥੋਂ ਉੱਪਰੋਂ ਗਲਾ ਬਣ ਜਾਣਾ ਆ। ਇਹ ਨਾਲ ਬਾਜੂ ਦੇ ਉੱਪਰ ਵਰਕ ਆਏਗਾ ਜੀ। ਵਿਸਕੋਸ ਦਾ ਫੈਬਰਿਕ ਜੇ। ਤੇ ਦੁਪੱਟਾ ਇਹਦੇ ਨਾਲ ਜਿਹੜਾ, ਲਓ, ਦੁਪੱਟਾ ਵੀ ਮੈਂ ਖੋਲ੍ਹ ਕੇ ਦਿਖਾਉਣਾ, ਪੂਰੇ ਖੁੱਲੇ ਸਾਈਜ਼ ਦਾ ਦੁਪੱਟਾ। ਹੈਂਡ ਦਾ ਕੰਮ, ਪ੍ਰੋਪਰ ਹੈਂਡ, ਚਾਰੋਂ ਕਾਰਨਰ ਤੇ। ਇਹ ਦੇਖੋ ਇੱਧਰ ਹੈਂਡ ਦਾ ਵਰਕ ਰਹੇਗਾ, ਪਲੱਸ ਫੋਰ ਸਾਈਡ ਵਰਕ ਆ ਜੀ। ਕਲਰ ਹੈਗਾ ਜੇ ਰਸਟ ਕਲਰ। ਵੀਡੀਓ 'ਚ ਹੋ ਸਕਦਾ ਥੋੜਾ ਥੋੜਾ ਜਿਹਾ ਕਲਰ ਦਾ ਫਰਕ ਲੱਗਦਾ ਹੋਵੇ, ਔਰੇਂਜ ਦਿਖਦਾ ਹੋਏਗਾ, ਬਟ ਇਹ ਹੈਗਾ ਰਸਟ ਕਲਰ। ਪਿਓਰ ਗਲਾਸ ਦਾ ਸੂਟ, ਟੇਜ਼ਲ ਦਾ ਦੁਪੱਟਾ, ਮਕੈਸ਼ ਦੇ ਨਾਲ ਹੈਂਡ ਵਰਕ ਦੁਪੱਟੇ ਦੇ ਉੱਪਰ। ਸੂਟ ਹੈਗਾ ਜੇ ਬ੍ਰਾਈਡਲ, ਅਪਰ ਹਾਈ ਕਲਾਸ ਦਾ ਸੂਟ, ਫੈਬਰਿਕ। ਇਹ ਲਓ ਜੀ, ਇਹ ਦੇਖੋ ਤੁਸੀਂ ਸੂਟ ਦੀ ਲੁੱਕ। ਇਹ ਸ਼ਰਟ ਸਾਰੀ ਫਰੰਟ ਹੈਂਡ ਦਾ ਕੰਮ, ਸਾਈਡ ਤੋਂ ਬਾਹਾਂ ਫੇਰ ਨਿਗਾਹ ਕਰ ਲਓ। ਦੁਪੱਟਾ ਨਾਲ ਟੇਜ਼ਲ ਦਾ, totally hand work suit, range upper high ਦੇ ਵਿੱਚ ਆਏਗਾ ਜੀ। ਕਲਰ ਸਭ ਤੋਂ ਪਹਿਲਾਂ ਰਸਟ ਸ਼ੇਡ, ਦੂਸਰੀ ਆ ਜੀ ਪੀਕੌਕ ਸ਼ੇਡ। ਹੋ ਸਕਦਾ ਇਹ ਕਲਰ ਦਾ ਡਿਫਰੈਂਸ ਲੱਗਦਾ ਹੋਵੇ, ਬਟ ਇਹ ਹੈਗੀ ਜੇ ਪੀਕੌਕ ਸ਼ੇਡ ਅਸਲੀ ਵਾਲੀ, ਨਾਲ ਦੁਪੱਟਾ ਵਰਕ। ਅੱਗੇ ਆਏਗਾ ਜੀ ਇਹਦੇ ਵਿੱਚ ਮਹਿੰਦੀ ਕਲਰ।
ਮਹਿੰਦੀ ਕਲਰ, ਨਾਲ ਦੁਪੱਟਾ ਵੀ ਮਹਿੰਦੀ ਕਲਰ ਦਾ। ਤੇ ਅੱਗੇ ਆਉਣਾ ਜੀ ਅਸਲੀ ਵਾਲਾ ਰਾਣੀ ਕਲਰ, ਦੁਪੱਟਾ ਵੀ ਰਾਣੀ ਕਲਰ ਦਾ। ਟੋਟਲੀ ਹੈਂਡ ਵਰਕ ਦੇ ਸੂਟ, ਹੈਂਡ ਵਰਕ ਵਾਲੇ ਦੁਪੱਟੇ, ਪਿਓਰ ਗਲਾਸ ਦਾ ਫੈਬਰਿਕ ਹੈ ਜੀ ਸ਼ਰਟ ਦਾ, ਟੇਜ਼ਲ ਦਾ ਦੁਪੱਟਾ ਰਹੇਗਾ। ਰੇਂਜ ਇਹਨਾਂ ਦੀ ਵਧੀਆ ਵਾਲੀ ਆਏਗੀ, ਅਪਰ ਹਾਈ ਕਲਾਸ ਰੇਂਜ। ਜਿਹੜੇ ਕਸਟਮਰਸ ਨੇ ਇਹ ਸੂਟਸ ਦਾ online order place ਕਰਨਾ, ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਹੀ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।